ਇੱਥੇ ਅੰਨ੍ਹੀ ਪੀਂਹਦੀ ਹੈ ਤੇ ਕੁੱਤੇ ਚੱਟਦੇ ਨੇ, ਤੇ ਇਹਦੀ ਇੱਕ ਬਹੁਤ ਵੱਡੀ ਤੇ ਪੁਖਤਾ ਉਦਾਹਰਨ ਹੁਣ ਸਾਹਮਣੇ ਆਈ ਹੈ, ਜਿਹਦਾ ਪੂਰੇ ਦੇਸ਼ ਭਰ 'ਚ ਵੱਡਾ ਚਰਚਾ ਤੇ ਰੌਲਾ ਪੈ ਗਿਆ। ਇੱਕ ਆਈਏਐਸ ਅਫਸਰ ਨੇ ਇੱਕ ਵੱਡੀ ਕੰਪਨੀ ਨੂੰ ਉਲੰਘਣਾ ਕਰਨ ਕਰਕੇ ਇਕਵੰਜਾ ਕਰੋੜ ਰੁਪਏ ਦਾ ਜੁਰਮਾਨਾ ਫਾਈਨ ਲਾਇਆ, ਤੇ ਬਾਅਦ ਦੇ ਵਿੱਚ ਦੋਸ਼ ਇਹ ਲੱਗੇ ਨੇ ਕਿ ਇੱਕ ਆਈਏਐਸ ਅਫਸਰ ਨੇ ਦਸ ਕਰੋੜ ਕੰਪਨੀ ਤੋਂ ਲੈ ਕੇ ਤੇ ਇਕਵੰਜਾ ਕਰੋੜ ਜਿਹੜਾ ਜੁਰਮਾਨਾ ਲਾਇਆ ਗਿਆ ਸੀ, ਉਹਨੂੰ ਚਾਰ ਹਜ਼ਾਰ ਤੇ ਬੱਤੀ ਰੁਪਏ ਲੈ ਕੇ ਤੇ ਨਿਬੇੜ ਦਿੱਤਾ। ਪੂਰੇ ਗੌਰ ਨਾਲ ਸੁਣਿਓ ਤੇ ਆਪਣਾ ਕਮੈਂਟ ਤੁਸੀਂ ਲਿਖਿਓ। ਤੇ ਪਹਿਲਾਂ ਇੱਕ ਨਿੱਕੀ ਜਿਹੀ ਜ਼ਰੂਰੀ ਬੇਨਤੀ ਹੈ, ਜੇਕਰ ਤੁਸੀਂ ਆਪਣੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਵੋ, ਤੇ ਜਿਹੜਾ ਘੰਟੀ ਵਾਲਾ ਬੈਲ ਵਾਲਾ ਬਟਨ ਹੈ ਉਹਨੂੰ ਜ਼ਰੂਰ ਦਬਾ ਦਿਓ, ਤਾਂ ਕਿ ਤੁਹਾਡੇ ਕੋਲ ਵੱਡੇ ਮੁੱਦਿਆਂ ਦੀ ਸਹੀ ਤੇ ਪੁਖਤਾ ਜਾਣਕਾਰੀ ਠੀਕ ਟਾਈਮ ਤੇ ਨੋਟੀਫਿਕੇਸ਼ਨ ਰਾਹੀਂ ਪਹੁੰਚਦੀ ਰਹੇ। ਹੁਣ ਇਹ ਭਾਈ ਖਬਰ ਜਿਹੜੀ ਆ ਆਪਣੇ ਦੇਸ਼ ਦੀ ਹੈ। ਹੋਇਆ ਕੀ, ਪਹਿਲਾਂ ਇੱਕ ਆਈਏਐਸ ਅਫਸਰ ਨੇ ਇੱਕ ਕੰਪਨੀ ਨੂੰ ਇਕਵੰਜਾ ਕਰੋੜ ਦਾ ਜੁਰਮਾਨਾ ਲਾਇਆ, ਉਹ ਅਫਸਰ ਗਿਆ ਬਦਲ, ਤੇ ਉਸ ਤੋਂ ਬਾਅਦ ਜਿਹੜਾ ਨਵਾਂ ਅਫਸਰ ਆਇਆ ਉਹਦੇ ਤੇ ਦੋਸ਼ ਲੱਗੇ ਨੇ ਵੀ ਉਹਨੇ ਦਸ ਕਰੋੜ ਰੁਪਏ 'ਚ ਸੈਟਿੰਗ ਕਰਕੇ ਤੇ ਸਿਰਫ ਚਾਰ ਹਜ਼ਾਰ ਤੇ ਬੱਤੀ ਰੁਪਏ ਭਰਵਾ ਕੇ ਤੇ ਮਾਮਲਾ ਰਫਾ ਦਫਾ ਕਰਤਾ। ਹੁਣ ਇਹ ਮਾਮਲਾ ਆਪਣੇ ਦੇਸ਼ ਦੇ ਮੱਧ ਪ੍ਰਦੇਸ਼ ਤੋਂ ਹੈ। ਮੱਧ ਪ੍ਰਦੇਸ਼ ਦਾ ਇੱਕ ਹਰਦੋ ਜ਼ਿਲ੍ਹਾ ਹੈ, ਉੱਥੇ ਇੱਕ ਸੜਕ ਬਣਾਉਣ ਵਾਲੀ ਕੰਪਨੀ ਹੈ ਜਿਹਦਾ ਨਾਮ path India. Path India company ਦੇ ਉੱਪਰ ਇਹ ਦੋਸ਼ ਲੱਗੇ ਕਿ ਉਹਨੇ ਸੜਕਾਂ ਬਣਾਉਂਦੇ ਟਾਈਮ ਨਜਾਇਜ਼ ਮਾਈਨਿੰਗ ਕੀਤੀ ਇੱਕ ਵੱਡੇ ਏਰੀਏ ਦੇ ਵਿੱਚ, ਤੇ ਫਿਰ ਉਹਦੇ ਉੱਪਰ ਜਿਹੜਾ ਉੱਥੋਂ ਦਾ ਡਿਸਟ੍ਰਿਕਟ ਕਲੈਕਟਰ ਸੀਗਾ ਉਹਨੇ ਜਦੋਂ ਇਹ ਕੇਸ ਨੂੰ ਚੰਗੀ ਤਰ੍ਹਾਂ ਸੁਣਿਆ ਤਾਂ ਕੇਸ ਸੁਣ ਕੇ ਜਦ ਫੈਸਲਾ ਕੀਤਾ ਤਾਂ ਇਕਵੰਜਾ ਕਰੋੜ ਦੇ ਕਰੀਬ ਉਹਨੂੰ ਜੁਰਮਾਨਾ ਕੰਪਨੀ ਨੂੰ ਲਾਇਆ, ਫਾਈਨ ਲਾਇਆ। ਜਦੋਂ ਇਹ ਫਾਈਨ ਜੁਰਮਾਨਾ ਕਰ ਦਿੱਤਾ ਗਿਆ ਤਾਂ ਇਹ ਜੁਰਮਾਨਾ ਲਾਉਣ ਵਾਲਾ ਜਿਹੜਾ ਆਈਏਐਸ ਅਫਸਰ ਸੀ ਉਹਦਾ ਨਾਂ ਸੀ ਪ੍ਰਵੀਨ ਫੂਲ ਪੁਗਾਰੀਆ। ਉਸ ਤੋਂ ਬਾਅਦ ਉਸ ਆਈਏਐਸ ਅਫਸਰ ਦੀ, ਉਸ ਡਿਸਟ੍ਰਿਕਟ ਕਲੈਕਟਰ ਦੀ ਹੋ ਗਈ ਬਦਲੀ। ਉਸ ਤੋਂ ਬਾਅਦ ਉੱਥੇ ਇੱਕ ਹੋਰ ਚੰਦ ਅਫਸਰ ਆ ਗਿਆ, ਉਹਦਾ ਨਾਮ ਦੱਸਿਆ ਜਾ ਰਿਹਾ ਡਾਕਟਰ ਅਰਜਨ ਗੌੜਾ। ਉਹਨੇ ਕੀ ਕੀਤਾ, ਉਹਨੇ ਦੁਬਾਰਾ ਫੇਰ ਇਸ ਕੇਸ ਦੀ ਫਾਈਲ ਖੋਲੀ ਤੇ ਦੋਸ਼ ਲੱਗੇ ਨੇ ਉਹਦੇ ਉੱਪਰ ਕਿ ਕੰਪਨੀ ਨਾਲ ਸੈਟਿੰਗ ਹੋ ਗਈ, ਤੇ ਉਹਨੇ ਕੀ ਕੀਤਾ, ਜਿਹੜਾ ਪਹਿਲਾ ਅਫਸਰ ਇਸ ਨਜਾਇਜ਼ ਮਾਈਨਿੰਗ ਦੇ ਵੱਡੇ ਕੇਸ ਦੇ ਵਿੱਚ ਸਾਢੇ ਇਕਵੰਜਾ ਕਰੋੜ ਦਾ ਜੁਰਮਾਨਾ ਲੈ ਕੇ ਗਿਆ ਸੀ ਤਾਂ ਉਹਨੇ ਮਹਿਜ਼ ਚਾਰ ਹਜ਼ਾਰ ਬੱਤੀ ਰੁਪਏ ਲਏ ਤੇ ਤੁਸੀਂ ਵੀ ਖੁਸ਼ ਤੇ ਅਸੀਂ ਵੀ ਖੁਸ਼। ਉਹਨੇ ਕੇਸ ਠੰਡੇ ਬਸਤੇ ਪਾਤਾ, ਕੰਪਨੀ ਛੁੱਟੀ ਟੁੱਕੀ।
ਇਹ ਮਾਮਲਾ ਸਾਹਮਣੇ ਨਹੀਂ ਸੀ ਆਉਣਾ। ਇਹ ਮਾਮਲਾ ਖੁੱਲਿਆ ਕਿਵੇਂ? ਇੱਕ ਆਰਟੀਆਈ ਕਾਨੂੰਨ ਬਣਿਆ ਹੋਇਆ, ਸੂਚਨਾ ਅਧਿਕਾਰ ਕਾਨੂੰਨ। ਬਹੁਤ ਸਾਰੇ ਸਾਡੇ ਭੈਣਾਂ ਭਰਾ ਅਜੇ ਵੀ ਉਹਦੇ ਬਾਰੇ ਨਹੀਂ ਜਾਣਦੇ ਵੀ ਅਸੀਂ ਕਿਸੇ ਵੀ ਮਹਿਕਮੇ, ਡਿਪਾਰਟਮੈਂਟ ਤੋਂ ਕੋਈ ਸੂਚਨਾ ਲੈ ਸਕਦੇ ਹਾਂ। ਹਾਲਾਂਕਿ ਸਰਕਾਰਾਂ ਹੁਣ ਇਹਨੂੰ ਕਮਜ਼ੋਰ ਕਰ ਰਹੀਆਂ ਨੇ। ਉਸ ਕਾਨੂੰਨ ਦੇ ਤਹਿਤ ਇੱਕ ਆਨੰਦ ਜਾਟ ਨਾਂ ਦਾ ਵਿਅਕਤੀ ਹੈ, ਉਹਨੇ ਸੂਚਨਾ ਮੰਗ ਲਈ ਵੀ ਭਾਈ ਦੱਸੋ ਇਸ ਕੰਪਨੀ ਨੂੰ ਪਹਿਲਾਂ ਕਿੰਨਾ ਜੁਰਮਾਨਾ ਪਾਇਆ ਸੀ ਤੇ ਬਾਅਦ ਦੇ ਵਿੱਚ ਹੁਣ ਭਰਵਾਇਆ ਕਿੰਨਾ ਗਿਆ। ਤੇ ਫਿਰ ਸੂਚਨਾ ਜਦ ਦੇਣੀ ਪਈ ਤਾਂ ਫਿਰ ਇਹ ਵੱਡਾ ਸੱਚ ਸਾਹਮਣੇ ਆਇਆ, ਜਿਹਦੇ ਕਰਕੇ ਮੈਂ ਕਿਹਾ ਇੱਥੇ ਅੰਨੀ ਪੀਂਹਦੀ ਹੈ ਤੇ ਕੁੱਤੇ ਚੱਟਦੇ ਨੇ। ਫਿਰ ਇਹ ਗੱਲ ਸਾਹਮਣੇ ਆਈ ਕਿ ਪੁਰਾਣੇ ਅਫਸਰ ਨੇ ਸਾਢੇ ਇਕਵੰਜਾ ਕਰੋੜ ਜੁਰਮਾਨਾ ਲਾਇਆ ਸੀ ਤੇ ਉਹਦੀ ਥਾਂ ਤੇ ਜਦੋਂ ਨਵਾਂ ਆਈਏਐਸ ਅਫਸਰ ਆਇਆ, ਜਿਹਦੀ ਪਤਨੀ ਵੀ ਆਈਏਐਸ ਅਫਸਰ ਹੈ, ਜਿਹੜਾ ਦੋ ਹਜ਼ਾਰ ਅਠਾਰਾਂ ਦੇ ਬੈਚ ਦੇ ਵਿੱਚ ਸਿਲੈਕਟ ਹੋਇਆ, ਉੱਨੀ ਦੇ ਵਿੱਚ ਉਹ ਤੈਨਾਤ ਹੋਇਆ ਦੋ ਹਜ਼ਾਰ ਉੱਨੀ ਚ, ਜਦ ਉਹ ਆਇਆ ਤਾਂ ਉਹਨੇ ਫਿਰ ਬੱਲੇ ਬੱਲੇ ਕਰਾਤੀ ਕਿ ਉਹਨੇ ਫਿਰ ਇਕਵੰਜਾ ਹਜ਼ਾਰ ਦੀ ਜਗ੍ਹਾ, ਇਕਵੰਜਾ ਕਰੋੜ ਦੀ ਜਗ੍ਹਾ, ਇਕਵੰਜਾ ਲੱਖ ਵੀ ਨਹੀਂ, ਇਕਵੰਜਾ ਹਜ਼ਾਰ ਵੀ ਨਹੀਂ, ਚਾਰ ਹਜ਼ਾਰ ਤੇ ਬੱਤੀ ਰੁਪਏ ਭਰਾਏ ਤੇ ਕੰਪਨੀ ਨੂੰ ਕਿਹਾ ਓਕੇ ਬਾਏ ਟਾਟਾ, ਤੁਸੀਂ ਬਰੀ। ਤਾਂ ਇਸ ਕੇਸ ਦਾ ਪੂਰੇ ਦੇਸ਼ ਜਦੋਂ ਇਸ ਟਾਈਮ ਚਰਚਾ ਛਿੜਿਆ ਤਾਂ ਇੱਥੇ ਇਹ ਸੋਚਣਾ ਬਣਦਾ ਕਿ ਆਪਣੇ ਦੇਸ਼ 'ਚ ਇਹ ਚੱਲ ਕੀ ਰਿਹਾ ਤੇ ਚੱਲ ਕਿਉਂ ਰਿਹਾ। ਇੱਥੇ ਬੜੇ ਇਹੋ ਜਿਹੇ ਕੇਸ ਸਾਹਮਣੇ ਆਏ। ਪਿਛਲੇ ਟਾਈਮ ਦੇ ਵਿੱਚ ਹਜ਼ਾਰਾਂ ਦੀ ਗਿਣਤੀ 'ਚ ਐਸੇ ਕੇਸ ਸਾਹਮਣੇ ਆਏ ਜਿਨ੍ਹਾਂ ਦੇ ਵਿੱਚ ਹਜ਼ਾਰਾਂ ਕਰੋੜ ਰੁਪਈਆ ਲੋਕਾਂ ਦੇ ਪੈਸੇ ਦਾ ਖਾਧਾ ਗਿਆ। ਇੱਥੇ ਸੱਚੀ ਮੁੱਚੀ ਤਕੜੇ ਦਾ ਸੱਤੀ ਵੀ ਹੀ ਸੌ ਹੈ ਤੇ ਇਹਦੀ ਪੁਸ਼ਟੀ ਆ ਕੇਸ ਕਰਦਾ। ਤੁਸੀਂ ਆਮ ਹੀ ਵੇਖਿਆ, ਆਮ ਬੰਦਾ ਇੱਥੇ ਮਾੜੀ ਜਿਹੀ ਕੁਤਾਹੀ ਕਰੇ ਤੇ ਚੜ੍ਹ ਉਹਦੇ ਤੇ ਡਾਂਗ ਜਾਂਦੀ ਆ, ਤੇ ਜੇ ਉਹ ਜਿਹੜੇ ਡਾਢੇ ਨੇ, ਜਿਹੜੇ ਤਕੜੇ ਨੇ, ਜਿਨ੍ਹਾਂ ਦਾ ਸੱਤੀ ਵੀ ਹੀ ਸੌ ਹੈ, ਉਹਨਾਂ ਦੀ ਭਾਈ ਪੁੱਗਦੀ ਹੈ। ਉਹ ਜੋ ਮਰਜ਼ੀ ਕਰਨ, ਪਹਿਲੀ ਗੱਲ ਤਾਂ ਛੇਤੀ ਕੀਤੇ ਕਾਰਵਾਈ ਨਹੀਂ ਹੁੰਦੀ, ਜੇ ਹੋਵੇ ਤੇ ਉਹ ਫਿਰ ਚੋਰ ਮੋਰੀਆਂ ਰਾਹੀਂ ਨਿਕਲ ਜਾਂਦੇ ਨੇ। ਉਹ ਕਹਾਵਤ ਹੈ ਨਾ, ਜਿਸਕੀ ਲਾਠੀ ਉਸਕੀ ਭੈਂਸ। ਤੇ ਲਾਠੀ ਕਿਹੜੀ? ਪੈਸੇ ਵਾਲੀ, ਧਨ ਵਾਲੀ। ਸੋ ਇਹ ਪੂੰਜੀਵਾਦ ਦਾ ਦੌਰ ਹੈ ਤੇ ਪੂੰਜੀਵਾਦ ਦੇ ਦੌਰ 'ਚ ਜਿਹਦੇ ਕੋਲ ਪੂੰਜੀ ਹੈ ਉਹ ਕੁਝ ਵੀ ਕਰ ਸਕਦਾ ਤੇ ਕੁਝ ਵੀ ਕਰਵਾ ਸਕਦਾ ਹੈ, ਉਹਨੂੰ ਸਭ ਕੁਝ ਇੱਥੇ ਮਾਫ ਹੋ ਜਾਂਦਾ ਹੈ। ਵੱਡੇ ਵੱਡੇ ਕੇਸਾਂ ਦੇ ਵਿੱਚ ਦੇਖਿਆ ਕਿ ਪੁਲਿਸ ਜਿਹੜੀ ਆ ਉਹ ਇਨਕੁਆਰੀਆਂ ਕਰਕੇ ਤੇ ਜਿਹੜੇ ਡਾਢੇ ਹੁੰਦੇ ਨੇ ਉਹਨਾਂ ਨੂੰ ਕਈ ਵਾਰ ਕੱਢਦੀ ਨਜ਼ਰ ਆਈ ਹੈ, ਤੇ ਜਿਹੜੇ ਮਾਤੜ ਹੁੰਦੇ ਨੇ ਉਹ ਬੇਦੋਸ਼ੇ ਵੀ ਇੱਥੇ ਫਸਦੇ ਨਜ਼ਰ ਆਏ ਨੇ। ਸੋ ਆਪਣੇ ਦੇਸ਼ ਦੇ ਵਿੱਚ ਬਹੁਤ ਮੋਟੇ ਟੈਕਸ ਲੋਕਾਂ ਤੇ ਲਾਏ ਗਏ। ਜਿਹੜਾ ਇੱਕ ਮਜ਼ਦੂਰ ਪਰਿਵਾਰ ਹੈ ਨਾ, ਉਹ ਵੀ ਸਰਕਾਰ ਨੂੰ ਰੋਜ਼ਾਨਾ ਦੋ ਢਾਈ ਸੌ ਰੁਪਈਆ ਫੰਡ ਦਿੰਦਾ ਹੈ ਟੈਕਸ ਦੇ ਰੂਪ 'ਚ।
ਤੁਸੀਂ ਕਹੋਗੇ ਕਿਵੇਂ? ਇਹ ਤਾਂ ਗੱਲ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਪਿਛਲੇ ਦਿਨੀ ਕੀਤੀ ਹੈ, ਭਾਵੇਂ ਕਿ ਉਹ ਸਰਕਾਰ 'ਚ ਨੇ ਤੇ ਜੋ ਉਹਨਾਂ ਨੂੰ ਕਰਨਾ ਚਾਹੀਦਾ ਕਰ ਕੁਰ ਉਹ ਵੀ ਨਹੀਂ ਰਹੇ, ਪਰ ਉਹਨਾਂ ਨੇ ਵੀ ਪਿਛਲੇ ਦਿਨੀ ਕਿਹਾ ਵੀ ਸਵੇਰੇ ਉੱਠਣ ਤੋਂ ਲੈ ਕੇ ਸਾਰੀ ਰਾਤ ਸੁੱਤੇ ਪਏ ਵੀ ਆਪਾਂ ਟੈਕਸ ਦਿੰਨੇ ਆ। ਕਿਵੇਂ? ਸਵੇਰੇ ਉੱਠ ਕੇ ਜੇ ਪਹਿਲਾਂ ਕੁਰਲੀ ਕਰਨੇ ਆ ਨਾ, ਤਾਂ ਜਿਹੜੀ ਟੂਟੀ ਜਾਂ ਨਲਕੇ ਚੋਂ ਪਾਣੀ ਆਪਾਂ ਕੱਢਦੇ ਆ, ਉਹ ਉਹ ਟੂਟੀ ਨਲਕਾ ਵੀ ਜਿਹੜਾ ਨਾ, ਉਹਦੇ ਤੇ ਵੀ ਸਾਨੂੰ ਟੈਕਸ ਲੱਗਾ ਸੀ। ਫਿਰ ਅਸੀਂ ਜੇ ਬ੍ਰਸ਼ ਕਰਦੇ ਆ, ਜਿਹੜਾ ਬ੍ਰਸ਼ ਤੇ ਜਿਹੜੀ ਪੇਸਟ ਆ, ਉਹਦੇ ਤੇ ਵੀ ਸਾਨੂੰ ਟੈਕਸ ਲੱਗਿਆ ਸੀ। ਫਿਰ ਜੇ ਅਸੀਂ ਚਾਹ ਪੀਂਦੇ ਆ ਤੇ ਜਦੋਂ ਗੈਸ ਸਿਲੰਡਰ ਬਾਲਦੇ ਆ, ਉਹ ਲਾਈਟਰ ਤੇ ਵੀ ਟੈਕਸ ਦਿੱਤਾ ਬਾਲਣ ਵਾਲੇ ਤੇ, ਗੈਸ ਤੇ ਵੀ ਮੋਟਾ ਟੈਕਸ ਦਿੱਤਾ ਅਸੀਂ। ਔਰ ਫਿਰ ਉਹਦੇ ਤੇ ਜਿਹੜਾ ਠੂਲਾ ਜਿਹਾ ਧਰਦੇ ਆ ਚਾਹ ਬਣਾਉਣ ਲਈ, ਉਹਦੇ ਤੇ ਵੀ ਟੈਕਸ ਦਿੱਤਾ। ਫਿਰ ਜਿਹੜੀ ਚਾਹ ਲਈ ਪਾਣੀ ਪਾਉਣੇ ਆ ਭਾਈ, ਉਹ ਪਾਣੀ ਜਿਹੜੇ ਯੰਤਰ ਰਾਹੀਂ ਕੱਢਿਆ ਆਪਾਂ ਧਰਤੀ ਚੋਂ, ਉਹਦੇ ਤੇ ਵੀ ਟੈਕਸ ਦਿੱਤਾ। ਫਿਰ ਚਾਹ ਦੇ ਵਿੱਚ ਪਾਣੀ ਪਾ ਕੇ ਜਦ ਖੰਡ ਪਾਉਣੇ, ਉਹ ਤੇ ਵੀ ਟੈਕਸ, ਪੱਤੀ ਤੇ ਵੀ ਟੈਕਸ, ਦੁੱਧ ਪਾਉਣੇ ਉਹ ਤੇ ਵੀ ਟੈਕਸ, ਜਿਹੜੀ ਪੋਣੀ ਰਾਹੀਂ ਚਾਹ ਪੁਣਦੇ ਆ ਭਰਾਓ, ਉਹਦੇ ਤੇ ਵੀ ਟੈਕਸ। ਮਤਲਬ ਸਵੇਰ ਤੋਂ ਲੈ ਕੇ ਰਾਤ ਤੱਕ ਜਿੰਨਾ ਕੁਝ ਵੀ ਆਪਾਂ ਵਰਤਦੇ ਆ, ਹਰ ਚੀਜ਼ ਦੀ ਕੀਮਤ ਦੇ ਵਿੱਚ ਟੈਕਸ ਲੱਗਾ ਹੁੰਦਾ। ਤੇ ਰਾਤ ਨੂੰ ਸੁੱਤੇ ਪਏ ਵੀ ਟੈਕਸ ਦਿੰਨੇ ਆ। ਪੱਖਾ, ਏਸੀ, ਬਲਬ ਇਹ ਅਸੀਂ ਬਾਲਦੇ ਆ ਰਾਤ ਨੂੰ। ਸੁੱਤਿਆਂ ਪਿਆ ਜਦ ਏਸੀ ਜਾਂ ਪੱਖਾ ਜਾਂ ਕੂਲਰ ਲਾ ਕੇ ਸੌਂਦੇ ਆ, ਤਾਂ ਉਹਦੇ ਤੇ ਵੀ ਸਾਨੂੰ ਟੈਕਸ ਪੈ ਰਿਹਾ ਹੁੰਦਾ ਸੁੱਤਿਆਂ ਨੂੰ ਵੀ। ਤੇ ਹਜ਼ਾਰਾਂ ਕਰੋੜ, ਲੱਖਾਂ ਕਰੋੜ ਰੁਪਈਆ ਲੋਕਾਂ ਦਾ ਟੈਕਸ ਸਰਕਾਰੀ ਖਜ਼ਾਨਿਆਂ 'ਚ ਜਾਂਦਾ ਤੇ ਫਿਰ ਉਹ ਲੋਕਾਂ ਤੇ ਸਾਰਾ ਲੱਗਦਾ ਨਹੀਂ। ਉਹ ਕਿਉਂ ਨਹੀਂ ਲੱਗਦਾ? ਕਿਉਂਕਿ ਅੱਜ ਤੱਕ ਇੱਥੇ ਬਹੁਤ ਗਲਤ ਲੋਕਾਂ ਨੇ ਗੰਦੀਆਂ ਸਿਆਸਤਾਂ ਕੀਤੀਆਂ ਨੇ। ਵੱਡੀ ਗਿਣਤੀ ਉਹ ਕਹਿੰਦੇ ਆ ਚੋਰੀ ਦਾ ਮਾਲ ਤੇ ਡਾਂਗਾਂ ਦੇ ਗਜ ਵਾਲੀ ਹਾਲਤ ਇੱਥੇ ਚੱਲਦੀ ਰਹੀ ਆ। ਇੱਕ ਸਾਡੇ ਪ੍ਰਧਾਨ ਮੰਤਰੀ ਹੋਏ ਦੇਸ਼ ਦੇ, ਰਾਜੀਵ ਗਾਂਧੀ, ਉਹਨਾਂ ਦੀ ਇੱਕ ਗੱਲ ਬੜੀ ਮਸ਼ਹੂਰ ਆ। ਉਹਨਾਂ ਨੇ ਕਿਹਾ ਸੀ ਵੀ ਜੇ ਉੱਪਰੋਂ ਲੋਕਾਂ ਤੇ ਖਰਚਣ ਦੇ ਲਈ ਸੌ ਰੁਪਈਆ ਚੱਲੇ ਤੇ ਥੱਲੇ ਪਹੁੰਚਦੇ ਪਹੁੰਚਦੇ ਨੜਿਨਵੇਂ ਗਾਇਬ ਹੋ ਜਾਂਦੇ ਨੇ ਤੇ ਰੁਪਈਆ ਲੋਕਾਂ ਤੇ ਲੱਗਦਾ। ਤੇ ਇਹ ਗੱਲ ਤੁਹਾਨੂੰ ਕਿਵੇਂ ਲੱਗਦੀ ਹੈ? ਮੈਨੂੰ ਠੀਕ ਲੱਗਦੀ ਹੈ। ਹੁਣ ਆ ਜਿਹੜਾ ਮੈਂ ਤੁਹਾਨੂੰ ਘਟਨਾ ਦੱਸੀ ਆ, ਜਿਹੜਾ ਇਕਵੰਜਾ ਕਰੋੜ ਦਾ ਜੁਰਮਾਨਾ ਲੱਗਿਆ ਤੇ ਬਾਅਦ ਚ ਉਹਨੂੰ ਚਾਰ ਹਜ਼ਾਰ ਤੇ ਬੱਤੀਆਂ ਚ ਬਦਲਤਾ। ਐਦਾਂ ਬੜੀਆਂ ਕਿਰਪਾ ਹੁੰਦੀਆਂ ਨੇ ਇੱਥੇ। ਆਮ ਬੰਦਾ ਇੱਥੇ ਮਜਬੂਰੀ ਮਾਰਾ ਨਿੱਕੀ ਜਿਹੀ ਗਲਤੀ ਕਰ ਲੇ ਤੇ ਉਹਦਾ ਤਰਾਹ ਕੱਢ ਦਿੱਤਾ ਜਾਂਦਾ ਤੇ ਉਹਨੂੰ ਕਿਸੇ ਵੀ ਤਰ੍ਹਾਂ ਮਾਫ ਨਹੀਂ ਕੀਤਾ ਜਾਂਦਾ। ਤੇ ਇਹ ਜਿਹੜੇ ਡਾਢੇ ਨੇ, ਜਿਨ੍ਹਾਂ ਨੇ ਸਾਰੇ ਦੇਸ਼ ਦੀ ਪੂੰਜੀ ਆਪਣੇ ਹੱਥ 'ਚ ਕੰਟਰੋਲ ਕੀਤੀ ਹੋਈ ਆ, ਉਹ ਜੋ ਮਰਜ਼ੀ ਕਰਨ, ਅਗਲੇ ਐਦਾਂ ਹੀ ਨਿਕਲ ਨੁਕਲ ਜਾਂਦੇ ਨੇ। ਸੋ ਇੱਥੇ ਮੈਨੂੰ ਲੱਗਦਾ ਸਭ ਤੋਂ ਵੱਡੀ ਲੋੜ ਆ ਕਿ ਸਾਡੇ ਦੇਸ਼ ਦੇ ਲੋਕ ਇਹਨਾਂ ਚੀਜ਼ਾਂ ਦੇ ਪ੍ਰਤੀ ਅਵੇਅਰ ਹੋਣ, ਸੋਚਣ ਲੱਗਣ। ਸਾਡੀਆਂ ਕਮਾਈਆਂ ਕੀਤੀਆਂ ਦਾ ਤਾਂ ਹੀ ਤਾਂ ਕੋਈ ਫਲ ਨਹੀਂ ਮਿਲਦਾ, ਕਿਉਂਕਿ ਇੰਨੀ ਜ਼ਿਆਦਾ ਮਹਿੰਗਾਈ ਇਸ ਦੇਸ਼ 'ਚ ਉਹਨਾਂ ਪੂੰਜੀਪਤੀਆਂ ਦੀਆਂ ਨੀਤੀਆਂ ਕਰਕੇ ਹੋਈ ਪਈ ਆ ਔਰ ਸਾਡੀ ਮਿਹਨਤ ਦੀ ਕੋਈ ਮੁੱਲ ਕਦਰ ਹੀ ਨਹੀਂ ਇਸ ਦੇਸ਼ 'ਚ। ਇਸੇ ਕਰਕੇ ਕਿਉਂਕਿ ਉਹਨਾਂ ਉਹ ਪੂੰਜੀਪਤੀ ਆਪਣੇ ਮੁਨਾਫਿਆਂ ਦੀ ਖਾਤਰ ਇੱਥੇ ਕੰਮ ਕਰਨ ਵਾਲੇ ਵਰਕਰਾਂ ਨੂੰ ਕੁਝ ਦਿੰਦੇ ਹੀ ਨਹੀਂ। ਵੇਖੋ, ਸਰਕਾਰੀ ਮੁਲਾਜ਼ਮਾਂ ਦੀ ਤਨਖਾਹ ਫਿਰ ਵੀ ਥੋੜੀ ਜਿਹੀ ਠੀਕ ਸੀ, ਪਰ ਹੁਣ ਸਰਕਾਰੀ ਮਹਿਕਮਿਆਂ ਵਿੱਚ ਵੀ ਮੁਲਾਜ਼ਮ ਸਰਕਾਰੀ ਨਹੀਂ ਰੱਖੇ ਜਾਂਦੇ, ਠੇਕੇ ਤੇ ਕੱਚੇ ਰੱਖੇ ਜਾਂਦੇ ਨੇ ਤੇ ਉਹਨਾਂ ਸਾਰੇ ਕੱਚੇ ਮੁਲਾਜ਼ਮਾਂ ਦਾ ਰੱਜ ਕੇ ਸ਼ੋਸ਼ਣ ਕੀਤਾ ਜਾਂਦਾ। ਤਨਖਾਹ ਘੱਟ ਦੇਣ ਲਈ ਹੀ ਕੱਚੇ ਮੁਲਾਜ਼ਮ ਰੱਖਣ ਦੀ ਇਹ ਸ਼ੋਸ਼ਣਕਾਰੀ ਨੀਤੀ ਲੈ ਕੇ ਆਏ ਨੇ। ਤੇ ਬਾਕੀ ਸਾਰਾ ਮੇਰੇ ਖਿਆਲ ਨਾਲ ਸੱਤਰ ਅੱਸੀ ਫੀਸਦੀ ਜੋ ਸਾਰਾ ਕੰਮ ਹੈ ਉਹ ਤਾਂ ਚਲਾ ਹੀ ਪ੍ਰਾਈਵੇਟ ਹੱਥਾਂ 'ਚ ਗਿਆ। ਤੇ ਪ੍ਰਾਈਵੇਟ ਹੱਥਾਂ ਦੇ ਵਿੱਚ ਜਿੰਨੀਆਂ ਵੀ ਪ੍ਰਾਈਵੇਟ ਕੰਪਨੀਆਂ ਨੇ, ਉਹ ਆਮ ਵਰਕਰ ਜਿਹੜਾ ਉਹਨੂੰ ਮਸਾਂ ਇੰਨੀ ਕੁ ਕੰਮ ਦੀ ਕੀਮਤ ਦਿੰਦੀਆਂ ਜਿਹਦੇ ਨਾਲ ਉਹ ਰੋਟੀ ਖਾ ਕੇ ਢਿੱਡ ਦਾ ਅੱਗ ਬੁਝਾ ਕੇ ਅਗਲੇ ਦਿਨ ਉਹਨਾਂ ਦੇ ਕੰਮ ਤੇ ਆ ਸਕੇ, ਬਸ ਇੰਨਾ ਕੁ। ਪ੍ਰਾਈਵੇਟ ਸਕੂਲਾਂ ਕਾਲਜਾਂ 'ਚ ਜਿਹੜੇ ਪੜ੍ਹਾ ਰਹੇ ਨੇ ਉਹਨਾਂ ਨੂੰ ਪੁੱਛ ਕੇ ਵੇਖੋ, ਅੱਠ ਦਸ ਹਜ਼ਾਰ ਰੁਪਈਆ ਤਨਖਾਹ ਵੀ ਉਹਨਾਂ ਨੂੰ ਕਈ ਵਾਰ ਨਹੀਂ ਮਿਲਦੀ। ਪ੍ਰਾਈਵੇਟ ਸਕੂਲਾਂ 'ਚ ਤਾਂ ਸਾਡੇ ਮੁੰਡੇ ਕੁੜੀਆਂ ਬੀਐਡ ਕਰਕੇ ਚਾਰ ਚਾਰ ਪੰਜ ਪੰਜ ਛੇ ਛੇ ਹਜ਼ਾਰ ਤੇ ਅੱਜ ਵੀ ਮੈਂ ਪੜ੍ਹਾਉਂਦੇ ਪਏ ਨੇ। ਜਦੋਂ ਕਿ ਇੱਕ ਜਿਹੜਾ ਦਿਹਾੜੀਦਾਰ ਮਜ਼ਦੂਰ ਆ, ਉਹ ਵੀ ਜੇ ਉਹਨੂੰ ਪੂਰੀ ਦਿਹਾੜੀ ਮਿਲੇ ਮਹੀਨਾ ਭਰ ਤਾਂ ਉਹ ਕਈ ਵਾਰੀ ਵੱਧ ਕਮਾ ਲੈਂਦਾ। ਪਰ ਇੱਥੇ ਦੇਸ਼ ਦੇ ਪਝੱਤਰ ਫੀਸਦੀ ਲੋਕ ਬੜੀ ਨਰਕ ਭਰੀ ਤੇ ਭੈੜੀ ਜ਼ਿੰਦਗੀ ਬਤੀਤ ਕਰ ਰਹੇ ਨੇ ਤੇ ਕਾਰਨ ਸਾਡੀ ਚੇਤਨਾ ਨਹੀਂ ਗੀ, ਸਾਡੀ ਜਾਗਰੂਕਤਾ ਨਹੀਂ ਗੀ ਤੇ ਸਾਡੀ ਘੱਟ ਚੇਤਨਾ ਦਾ ਫਾਇਦਾ ਲੈ ਕੇ ਇੱਥੇ ਜਿਹੜੇ ਜਿਹੜੇ ਪੂੰਜੀਪਤੀ ਨੇ ਉਹ ਬਹੁਤ ਸਰਕਾਰਾਂ ਦੇ ਨਾਲ ਮਿਲ ਕੇ ਤੇ ਉਹਨਾਂ ਨੂੰ ਮੌਜਾਂ ਲੱਗੀਆਂ ਨੇ ਤੇ ਉਹ ਬੁੱਲੇ ਲੁੱਟੀ ਜਾਂਦੇ ਨੇ। ਸਾਨੂੰ ਇਹ ਕਿਹਾ ਹੋਇਆ ਵੀ ਤੁਸੀਂ ਗਰੀਬ ਤਾਂ ਹੋ, ਤੁਹਾਡੀ ਤਾਂ ਕਿਸਮਤ ਮਾੜੀ ਹੈ। ਅਸਲ 'ਚ ਮਾੜੀ ਕਿਸਮਤ ਨਹੀਂ, ਮਾੜਾ ਸਿਸਟਮ ਹੈ। ਤੇ ਸਾਨੂੰ ਇਹ ਨਹੀਂ ਕਿਹਾ ਜਾਂਦਾ ਵੀ ਤੁਹਾਡਾ ਇਹ ਸਿਸਟਮ ਮਾੜਾ, ਸਾਨੂੰ ਕਿਹਾ ਜਾਂਦਾ ਕਿਸਮਤ ਮਾੜੀ ਹੈ ਤੇ ਅਸੀਂ ਇਹ ਤੇ ਯਕੀਨ ਕਰ ਲੈਂਦੇ ਹਾਂ ਕਿਉਂਕਿ ਅਸੀਂ ਅੰਧ ਵਿਸ਼ਵਾਸੀ ਹਾਂ। ਸਾਡਾ ਨਜ਼ਰੀਆ ਵਿਗਿਆਨਕ ਜਾਣਬੁੱਝ ਕੇ ਇਹਨਾਂ ਨੇ ਬਣਨ ਨਹੀਂ ਦਿੱਤਾ, ਕਿਉਂਕਿ ਜੇ ਸਾਡਾ ਨਜ਼ਰੀਆ ਵਿਗਿਆਨਕ ਬਣ ਗਿਆ ਫਿਰ ਅਸੀਂ ਸੋਚਣ ਲੱਗ ਪਾਂਗੇ, ਫਿਰ ਅਸੀਂ ਸਮਝਣ ਲੱਗ ਜਾਂਗੇ ਤੇ ਜਦੋਂ ਸੋਚਣ ਸਮਝਣ ਲੱਗ ਜਾਂਗੇ ਫਿਰ ਅਸੀਂ ਸਵਾਲ ਕਰਨ ਲੱਗ ਜਾਂਗੇ ਤੇ ਜਦ ਸਵਾਲ ਕਰਨ ਲੱਗ ਗਏ ਤਾਂ ਫਿਰ ਆ ਜਿਹੜੀਆਂ ਗੰਦੀਆਂ ਸਿਆਸਤਾਂ ਕਰਨ ਵਾਲੇ ਹਾਕਮ ਨੇ ਫਿਰ ਇਹਨਾਂ ਦੀਆਂ ਰਾਜ ਗੱਦੀਆਂ ਨਹੀਂ ਰਹਿਣਗੀਆਂ। ਇਸੇ ਕਰਕੇ ਸਾਨੂੰ ਕਿਸਮਤਾਂ, ਕਰਮਾਂ, ਪਿਛਲੇ ਕਰਮਾਂ ਦੇ ਚੱਕਰਾਂ 'ਚ ਉਲਝਾਇਆ ਹੋਇਆ। ਤੁਸੀਂ ਸਾਰੇ ਮੇਰੇ ਨਾਲੋਂ ਸਿਆਣੇ ਹੋ, ਤੁਸੀਂ ਵੀ ਆਪਣਾ ਕੀਮਤੀ ਵਿਚਾਰ ਕਮੈਂਟ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।